ਦੇਖੋ, ਅੱਜ ਸੀਐਮ ਸਾਹਿਬ ਲੁਧਿਆਣੇ ਚ ਆਏ ਹੋਏ ਆ, ਮੈਂ ਨਾਲੋਂ ਹੀ ਲੰਘ ਰਿਹਾ ਸੀ ਤੇ ਮੈਂ ਰੋਡ ਸ਼ੋਅ 'ਚ ਉਹਨਾਂ ਦਾ ਦੇਖਿਆ। ਮੈਨੂੰ ਬੜਾ ਦੇਖ ਕੇ ਹੈਰਾਨੀ ਹੋਈ ਵੀ ਜਿਹੜਾ ਆਮ ਆਦਮੀ ਵਾਲੀ ਗੱਲ ਕਰਦੇ ਹੁੰਦੇ ਸੀ, ਕੈਪਟਨ ਅਮਰਿੰਦਰ ਸਿੰਘ ਜੀ ਦੀ ਗੱਲ ਕਰਦੇ ਸੀ ਇਹ ਲੋਕ, ਅੱਜ ਸਾਡੇ ਸੀਐਮ ਸਾਹਿਬ ਪੰਜਾਬ ਦੇ ਮੂਹਰੇ ਗੱਡੀ ਆ ਜਿਹੜਾ ਉਹਦੇ ਵਿੱਚ ਇਕੱਲੇ ਚੀਫ ਮਿਨਿਸਟਰ ਸਾਹਿਬ ਨੇ ਖੜੇ ਨੇ। ਤੇ ਕੀ ਗੱਲ ਇਹਨਾਂ ਤੋਂ ਸਮੈਲ ਆਉਂਦੀ ਆ, ਮੁਸ਼ਕ ਆਉਂਦਾ ਇਹਨਾਂ ਤੋਂ? ਜਿਹੜੇ ਇਹਨਾਂ ਦੇ ਪ੍ਰਧਾਨ ਨੇ ਅਮਨ ਅਰੋੜਾ ਜੀ, ਉਹ ਐ ਪਿੱਛੇ ਨੇ ਜਿਵੇਂ ਬਾਕੀ ਭਾਸ਼ਣ ਸੁਣ ਰਹੇ ਆ ਤੇ ਪਰੇ ਗੱਡੀ ਲਾਈ ਹੋਈ ਆ ਪਿੱਛੇ, ਉਹਦੇ ਉੱਤੇ ਐ ਟੰਗੇ ਹੋਏ ਨੇ, ਇੱਕ ਤੇ ਅਮਨ ਅਰੋੜਾ ਟੰਗਿਆ, ਨਾਲ ਕਈ ਕੇਂਦਰੀ ਮੰਤਰੀ ਨੇ ਵਿਚਾਰੇ, ਉਹਨਾਂ ਨੂੰ ਬੈਠਣ ਨੂੰ ਥਾਂ ਨਹੀਂ ਲੱਭ ਰਿਹਾ। ਉਦੋਂ ਪਿਛਲੀ ਗੱਡੀ 'ਚ ਸਾਡੇ ਲੁਧਿਆਣੇ ਦੇ ਐਮਐਲਏ ਨੇ। ਦੂਜੀ ਗੱਲ ਸੱਚੀ ਆ ਵੀ ਐਮਐਲਏ ਦਾ ਕਰਨ ਕੀ, ਜਦੋਂ ਪਰਿਵਾਰਵਾਦ ਦੀ ਗੱਲ ਆਉਂਦੀ ਸੀ, ਇੱਥੇ ਜਿਹੜੇ ਗੋਗੀ ਜੀ ਨੇ ਨਾਲ ਲਈ ਫਿਰਦੇ ਆ, ਉਹਨਾਂ ਦੀ ਧਰਮ ਪਤਨੀ ਲਈ ਪ੍ਰਚਾਰ ਕਰ ਰਹੇ ਆ ਨਾ ਇਸ ਵੇਲੇ ਸੀਐਮ ਸਾਹਿਬ। ਉਧਰ ਪੱਪੀ ਜੀ ਨੇ ਉਹਨਾਂ ਦੀ ਧਰਮ ਪਤਨੀ ਲਈ ਪ੍ਰਚਾਰ ਕਰ ਰਹੇ ਆ, ਉਹਨਾਂ ਦੇ ਭਰਾ ਲਈ, ਉਹਨਾਂ ਦੇ ਭਤੀਜਿਆਂ ਲਈ, ਭਾਣਜਿਆਂ ਲਈ। ਉਦੋਂ ਬਾਅਦ ਬੱਗਾ ਜੀ ਦੇ ਚਲੇ ਜਾਓ, ਬੱਗਾ ਜੀ ਦੇ ਪ੍ਰਚਾਰ ਉਹਨਾਂ ਦੇ ਬੇਟੇ ਲਈ। ਉਦੋਂ ਬਾਅਦ ਕੁਲਵੰਤ ਸਿੱਧੂ ਜੀ ਦੇ ਆ ਜਾਓ, ਉਹਨਾਂ ਦੇ ਬੇਟੇ ਲਈ। ਸੀਐਮ ਸਾਹਿਬ, ਕਿਵੇਂ ਮਨ ਕਰਿਆ ਤੁਹਾਡਾ ਪ੍ਰਚਾਰ ਕਰਨ ਨੂੰ ਉਰੇ? ਤੇ ਕੀ ਲੋਕ ਸਮਝਦੇ ਹੋਣਗੇ ਅੱਜ, ਕਿੰਨਾ ਮਤਲਬ ਤੁਹਾਡੇ ਕਹਿਣੀ ਤੇ ਕਥਨੀ 'ਚ ਫਰਕ ਆ। ਅੱਜ ਕੇਜਰੀਵਾਲ ਸਾਹਿਬ ਨੂੰ ਲਿਆਉਣਾ ਤਾਂ ਸੀ, ਇਹ ਦੇਖੋ ਤਾਂ ਸਹੀ ਸ਼ਹਿਰਾਂ 'ਚ ਹਾਲ ਕੀ ਆ, ਅੱਜ ਕਿੱਥੇ ਨੇ ਤੁਹਾਡੇ ਵਲੰਟੀਅਰ? ਪਰ ਸਭ ਤੋਂ ਜ਼ਰੂਰੀ ਗੱਲ ਇਹ ਆ ਵੀ ਯਾਰ ਇੰਨੀ ਬੇਇੱਜ਼ਤੀ ਕਰਵਾ ਰਹੇ ਹੋ ਤੁਸੀਂ, ਨਾਲ ਜਿਹੜਾ ਸੂਬੇ ਦਾ ਪ੍ਰਧਾਨ ਅਮਨ ਅਰੋੜਾ ਜੀ, ਜਿਹੜੇ ਖਾਸ ਤੌਰ ਤੇ ਤੁਸੀਂ ਸ਼ਹਿਰਾਂ ਦੀਆਂ ਵੋਟਾਂ ਲੈਣ ਲਈ ਇਸ ਕਰਕੇ ਉਹ ਇੱਕ ਚਿਹਰਾ ਦਿੱਤਾ ਸੀ, ਤੇ ਨਾਲ ਸ਼ੈਰੀ ਕਲਸੀ ਜੀ ਵੀ, ਉਹਨਾਂ ਨੂੰ ਇਹ ਸ਼ਹਿਰੀ ਵੋਟਾਂ ਲਈ ਖਾਸ ਤੌਰ ਤੇ ਤੁਸੀਂ ਜਾਤ ਪਾਤ ਦੀ ਤੁਸੀਂ ਗੱਲ ਕਰਦੇ ਹੋ, ਮਜ਼ਹਬ ਦੀ ਗੱਲ ਕਰਦੇ ਹੋ, ਪਰ ਉਹਨਾਂ ਨੂੰ ਸ਼ਹਿਰ ਵੋਟਾਂ ਲਈ ਤੁਸੀਂ ਬਣਾਇਆ ਸੀ। ਅੱਜ ਪਤਾ ਲੱਗਦਾ ਉਹਨਾਂ ਦੀ ਜਗ੍ਹਾ ਕਿੱਥੇ ਆ। ਉਹਨਾਂ ਦੀ ਆਪ ਦੀ ਜਗ੍ਹਾ ਸੀਐਮ ਸਾਹਿਬ ਨਾਲ ਖੜਨ ਦੀ ਵੀ, ਗੱਡੀ 'ਚ ਬੈਠਣ ਦੀ ਵੀ ਜਗ੍ਹਾ ਨਹੀਂ ਗੀ। ਉਹ ਪਿੱਛੇ ਝਾਕਦੇ ਆ ਵੀ ਕਿਤੇ ਸਾਨੂੰ ਸੀਐਮ ਸਾਹਿਬ ਮਾੜਾ ਮੋਟਾ ਸਾਡੇ ਵੱਲ ਦੇਖ ਵੀ ਲੈਣ। ਅੱਜ ਬੜੀ ਆਮ ਵਲੰਟੀਅਰ ਦੀ ਤੇ ਦੁਰਗਤੀ ਹੋਈ ਰਹੀ ਆ, ਪਰ ਅੱਜ ਸਭ ਤੋਂ ਜਿਹੜੇ ਸੀਨੀਅਰ ਉਹ ਵਿਚਾਰੇ, ਹੁਣ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਜਿਵੇਂ ਉਹ ਗੱਡੀਆਂ ਦੇ ਪਿੱਛੇ ਲਮਕੇ ਹੋਏ ਨੇ, ਬੜਾ ਦੁੱਖ ਹੋਇਆ ਦੇਖ ਕੇ ਉਹਨਾਂ ਦੀ ਅੱਜ ਪੋਜੀਸ਼ਨ ਨੂੰ। ਇਹ ਦੇਖ ਲਓ ਲੋਕੋ, ਤੁਸੀਂ ਵੋਟ ਪਾਉਣਾ ਚਾਹੁੰਦੇ ਇਹਨਾਂ ਨੂੰ? ਇਹ ਜਿਹੜੇ ਪਹਿਲਾਂ ਬਣਾਏ ਹੋਏ ਆ, ਇਹਨਾਂ ਨੂੰ ਕਿਤੇ ਬਹਿਣ ਦੀ ਜਗ੍ਹਾ ਨਹੀਂ, ਖੜਨ ਦੀ ਜਗ੍ਹਾ ਨਹੀਂ। ਦੇਖੋ ਇਹਨਾਂ ਦੇ ਤਰਸ ਆਉਂਦਾ ਦੇਖ ਕੇ, ਇਹਨਾਂ ਦੀ ਹਾਲਾਤ ਦੇਖੋ ਮਗਰ ਕੀ ਆ। ਆ ਜਰਾ ਵੀਡੀਓ ਆ ਜਿਹੜੀ ਤੁਸੀਂ ਉਹ ਆਪ ਦੇਖਿਓ ਸਾਰੇ ਵੀ ਇਹ ਕਿਸ ਤਰੀਕੇ ਨਾਲ ਪਿੱਛੇ ਲਮਕੇ ਹੋਏ ਆ, ਕਿਸ ਤਰੀਕੇ ਨਾਲ ਇਹਨਾਂ ਦੀ ਜਗ੍ਹਾ ਏ, ਤੇ ਇਹਨਾਂ ਦੇ ਕਹੇ ਤੇ ਤੁਸੀਂ ਵੋਟ ਪਾ ਕੇ ਕਰਨਾ ਕੀ ਹੈ ਜੀ? ਧੰਨਵਾਦ।